ਆਇਓ ਨਾ ਅੱਗੇ।
ਹੋਰ ਠੀਕ ਹੋ?
ਕਿਵੇਂ ਆ? ਠੀਕ ਆ ਵੀਰ ਜੀ, ਬਹੁਤ ਵਧੀਆ।
ਮੈਂ ਇੱਕ ਸੋਚਦਾ ਰਿਹਾ ਸੀ ਗੱਲ। ਅੱਛਾ ਜੀ। ਮੈਂ ਪਹਿਲਾਂ ਉਹੀ ਆਪਾਂ ਹੁਣ ਕਰ ਲਈਏ ਸਾਂਝੀ ਗੱਲ, ਹਨਾ?
ਜੀ, ਜੀ।
ਓਲੰਪਿਕ ਦੀਆਂ ਖੇਡਾਂ ਹੋ ਕੇ ਹਟੀਆਂ ਨੇ।
ਜੀ।
ਆਪਣਾ ਚੱਲ ਰਿਹਾ ਵੀ ਇੰਨੇ ਮੈਡਲ ਆਏ, ਆਏ। ਮੈਡਲ ਤਾਂ ਗਿਣੇ ਨਹੀਂ ਸੀ ਜਾਣੇ ਆਪਾਂ ਤੋਂ।
ਕਿਆ ਬਾਤ ਹੈ ਜੀ।
ਇੰਨੇ ਮੈਡਲ ਆਪਣੇ ਆਉਣੇ ਸੀ, ਗਿਣੇ ਨਹੀਂ ਸੀ ਜਾਣੇ। ਦੇਖੋ, ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਧਰਮ ਨਾਲ ਜੁੜੀਆਂ ਹੋਈਆਂ ਨੇ। ਪਹਿਲਾਂ ਤਾਂ ਆਪਾਂ ਤੇ ਜਦੋਂ ਗੱਲ ਕਰਦੇ ਹਾਂ, ਉਦੋਂ ਵੀ ਕਈ ਲੋਕ ਆਪਣੇ ਫਿਰ ਨੈਗੇਟਿਵ ਕਮੈਂਟ ਕਰਨ ਲੱਗ ਜਾਂਦੇ ਨੇ, ਮਾੜਾ ਚੰਗਾ ਬੋਲਦੇ ਨੇ। ਚਲੋ, ਉਹ ਉਹਨਾਂ ਦੀ ਮੌਜ ਆ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਆਪਾਂ ਵੀ ਕੋਈ ਇਹ ਤਾਂ ਹੈ ਨਹੀਂ ਗੇ ਵੀ ਆਪਾਂ ਕਿਸੇ ਧਰਮ ਨੂੰ ਮੰਨਦੇ ਨਹੀਂ ਗੇ, ਠੀਕ ਹੈ ਨਾ? ਪਰ ਕਈ ਗੱਲਾਂ ਵਹਿਮ ਭਰਮਾਂ ਪੈ ਕੇ ਮਤਲਬ ਲੋਕ ਮੰਨ ਰਹੇ ਨੇ।
ਬਿਲਕੁਲ, ਬਿਲਕੁਲ।
ਇਹ ਗੱਲ ਜਿਹੜੀ ਸਾਡੇ ਅੱਜ ਮੈਡਲ ਨਹੀਂ ਆਉਣੇ, ਜਿਵੇਂ ਘੱਟ ਆਉਣੇ, ਇਹ ਵੀ ਮਤਲਬ ਇਸ ਚੀਜ਼ ਨਾਲ ਸੰਬੰਧਿਤ ਆ, ਵਹਿਮ ਭਰਮ ਦੇ ਨਾਲ। ਹੁਣ ਤੁਹਾਡਾ ਸਵਾਲ ਹੋਊਗਾ ਵੀ ਇਹ ਕਿਵੇਂ?
ਹਾਂ, ਬਿਲਕੁਲ।
ਵੀ ਠੀਕ ਹੈ ਨਾ, ਵੀ ਮੈਡਲਾਂ ਨੂੰ ਬਾਈ ਨੇ ਵਹਿਮ ਭਰਮ ਨਾਲ ਜੋੜਤਾ।
ਬਿਲਕੁਲ, ਬਿਲਕੁਲ।
ਦੋਸਤੋ, ਜਿਹੜਾ ਦੇਸੀ ਘਿਓ ਅਸੀਂ ਸਾਡੇ ਖਿਡਾਰੀਆਂ ਨੂੰ ਖਵਾਉਣਾ ਸੀਗਾ, ਦੇਸੀ ਘਿਓ, ਉਹ ਅਸੀਂ ਅੱਗ ਦੇ ਉੱਪਰ ਪਾ ਪਾ ਕੇ ਸਾੜਤਾ, ਉਹ ਅਸੀਂ ਡੋਲਤਾ। ਸਾਡੇ ਕਿਸੇ ਵੀ ਪੀਰ ਪੈਗੰਬਰ ਨੇ, ਕਿਸੇ ਵੀ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਗੱਲ ਨਹੀਂ ਕਹੀ ਬਈ ਜਿਹੜਾ ਦੇਸੀ ਘਿਓ ਆ, ਇਹਨੂੰ ਤੁਸੀਂ ਮਤਲਬ ਇਸ ਤਰ੍ਹਾਂ ਇਹਦੀ ਉਹ ਬੇਅਦਬੀ ਆ ਜਿਹੜੀ ਤੁਸੀਂ ਇਹਨੂੰ ਆਪਣੇ ਪਾਥੀਆਂ ਦੀ ਉਹਦੇ ਉੱਪਰ ਕਰ ਕਰਕੇ ਜਾਲ ਕੇ ਅੱਗ ਦੇ ਉੱਪਰ ਪਾਉਂਦੇ ਹੋ।
ਹੋਮ ਪਾਉਂਦੇ ਆ।
ਹੋਮ ਪਾਉਂਦੇ ਹੋ, ਜੋਤਾਂ ਲਾਉਂਦੇ ਆ। ਠੀਕ ਹੈ ਜੀ। ਹੁਣ ਗੱਲ ਕੀ ਸੀ, ਜਿਹੜੇ ਸਮਿਆਂ ਦੀ ਗੱਲ ਆ, ਜਦੋਂ ਦੇਸੀ ਘਿਓ ਵਰਤਿਆ ਜਾਂਦਾ ਸੀਗਾ, ਉਦੋਂ ਲਾਈਟ ਨਹੀਂ ਸੀ ਹੁੰਦੀ, ਬਿਜਲੀ ਨਹੀਂ ਸੀ ਹੁੰਦੀ। ਲਾਈਟ ਨਾ ਹੋਣ ਕਰਕੇ ਦੇਸੀ ਘਿਓ ਆਮ ਹੁੰਦਾ ਸੀਗਾ ਘਰਾਂ ਦੇ ਵਿੱਚ, ਠੀਕ ਹੈ ਜੀ, ਧਾਰਮਿਕ ਸਥਾਨਾਂ ਤੇ, ਡੇਰਿਆਂ ਤੇ, ਜਿਹੜੇ ਵੀ ਉਸ ਸਮੇਂ ਪੀਰ ਪੈਗੰਬਰ ਸਾਡੇ ਸੀਗੇ, ਉਸ ਸਮਿਆਂ 'ਚ ਜਿਹੜੇ ਇਸ ਤਰ੍ਹਾਂ ਮੱਝਾਂ ਗਾਵਾਂ ਆਮ ਸੀਗੀਆਂ ਤੇ ਦੇਸੀ ਘਿਓ ਉਦੋਂ ਮੁੱਢਲੀ ਲੋੜ ਸੀਗੀ ਲੋਕਾਂ ਦੀ ਤਾਕਤ ਦੀ ਖਾਤਰ।
ਬਿਲਕੁਲ।
ਤੇ ਨਾਲ ਉਹ ਲੋਕ ਸਾਡੇ ਸਿਆਣੇ ਸੀਗੇ, ਉਹ ਇਹਨੂੰ ਮਤਲਬ ਇੱਕ ਥੋੜ੍ਹਾ ਜਿਹੀ ਵਰਤੋਂ ਕਰਦੇ ਸੀਗੇ ਬਈ ਜਿਵੇਂ ਚਾਨਣਾ ਕਰਨ ਦੇ ਲਈ, ਬੱਤੀ ਬਣਾ ਕੇ, ਜਿਵੇਂ ਦੀਵਾ ਆਪਾਂ ਜਾਂ ਜੋਤ ਕਰਕੇ ਮਤਲਬ।
ਅੱਛਾ, ਮੈਂ ਇੱਥੇ ਤੁਹਾਨੂੰ ਰੋਕਦਾ, ਤੁਸੀਂ ਮੈਨੂੰ ਕਿਤਾਬ ਦਿੱਤੀ ਸੀ ਮੇਰਾ ਪਿੰਡ।
ਬਿਲਕੁਲ ਜੀ।
ਤੁਸੀਂ ਤਾਂ ਬਹੁਤ ਵਾਰ ਪੜ੍ਹੀ ਆ।
ਬਿਲਕੁਲ ਜੀ।
ਮੈਂ ਵੀ ਚਲੋ ਮਤਲਬ ਹੁਣ ਮੈਂ 10 ਸਾਲ ਬਾਅਦ ਪੜ੍ਹੀ ਆ, ਵਾਕਈ ਉਹਦੇ ਵਿੱਚ ਨਾ ਮਤਲਬ ਸੱਚੀਆਂ ਗੱਲਾਂ ਨੇ ਤੁਸੀਂ ਕਹਿ ਰਹੇ ਹੋ।
ਓਕੇ।
ਆਪਾਂ ਬਾਹਲੇ ਪੱਖ ਨਹੀਂ ਬੋਲਦੇ ਕਿਤਾਬ।
ਬਿਲਕੁਲ, ਬਿਲਕੁਲ।
ਮੈਂ ਤੁਹਾਡੇ ਮੂੰਹੋਂ ਚਾਹੂੰਗਾ, ਸਭ ਨੂੰ ਕਹੋ ਕਿਤਾਬ ਪੜ੍ਹੋ ਮੇਰਾ ਪਿੰਡ, ਫਿਰ
ਬਾਈ ਜੀ, ਜੇ ਅਸੀਂ ਉਸ ਪਾਸੇ ਤੁਰ ਪਈਏ, ਫਿਰ ਤਾਂ ਗੱਲ ਹੀ ਬਣ ਜੂਗੀ।
ਹਾਂ।
ਫਿਰ ਤਾਂ ਅੱਜ ਆਪਾਂ ਨੂੰ ਗੱਲ ਕਰਨੀ ਨਹੀਂ ਸੀ ਪੈਣੀ।
ਜੀ।
ਜੇ ਅਸੀਂ ਉਹ ਚੀਜ਼ਾਂ ਚੋਂ ਨਿਕਲ ਜਾਈਏ। ਮੈਂ ਹੁਣ ਗੱਲ ਇਹ ਲਿਆਉਣਾ ਵੀ ਜਿਹੜਾ ਦੇਸੀ ਘਿਓ ਅਸੀਂ ਹੁਣ ਤੱਕ ਕੁਆਂਟਲ, ਲੱਖਾਂ ਕੁਆਂਟਲ ਦੇਸੀ ਘਿਓ ਅਸੀਂ ਅੰਧ ਵਿਸ਼ਵਾਸ ਦੇ ਵਿੱਚ ਪਾ ਕੇ, ਅਸੀਂ ਪੈ ਕੇ ਖਰਾਬ ਕਰਤਾ, ਜਾਲਤਾ।
ਜੀ, ਜੀ।
ਤੇ ਜੇ ਅਸੀਂ ਯਾਰ ਆਪਦੇ ਖਿਡਾਰੀਆਂ ਨੂੰ ਖਵਾਇਆ ਹੁੰਦਾ ਕਿਤੇ, ਮਿੱਤਰੋ, ਅੱਜ ਸਾਡੇ ਖਿਡਾਰੀਆਂ ਨੇ ਵੀ ਪੱਟਾਂ ਤੇ ਥਾਪੀਆਂ ਮਾਰਦੇ ਆਉਣਾ ਸੀਗਾ ਉੱਥੋਂ।
ਬਿਲਕੁਲ ਜੀ।
ਤੇ 1896 ਦੇ ਵਿੱਚ ਜਿਹੜੀਆਂ ਖੇਡਾਂ ਸ਼ੁਰੂ ਹੋਈਆਂ ਜੀ, ਮਤਲਬ ਖੇਡਾਂ ਸ਼ੁਰੂ ਕਿਉਂ ਹੋਈਆਂ ਸੀਗੀਆਂ?
ਕਿਆ ਬਾਤ ਹੈ।
ਉਦੋਂ ਜੰਗ ਯੁੱਧ ਚੱਲਦੇ ਹੁੰਦੇ ਸੀਗੇ ਆਪਸ ਵਿੱਚ ਦੇਸ਼ਾਂ ਦੇ। ਉਹਨਾਂ ਨੇ ਉਸ ਸਮੇਂ ਸਿਆਣੇ ਲੋਕਾਂ ਨੇ ਇਹ ਸੋਚਿਆ ਵੀ ਯਾਰ, ਇਹ ਚੀਜ਼ ਨੂੰ ਆਪਾਂ ਖਤਮ ਕਰਕੇ ਇੱਕ ਪਿਆਰ ਭਾਵਨਾ ਵਾਲੇ ਪਾਸੇ ਚੱਲੀਏ ਵੀ ਕੀ ਕਰ ਸਕਦੇ ਆਂ। ਫਿਰ ਖੇਡਾਂ ਉਹਨਾਂ ਨੇ ਇੱਕ ਇਹ ਓਲੰਪਿਕ ਦੀਆਂ ਜਿਹੜਾ ਇੱਕ ਵਿਉਂਤਬੰਦੀ ਬਣਾਈ ਦੇਸ਼ਾਂ ਦੀਆਂ ਵੀ ਪਿਆਰ ਪਵੇ, ਠੀਕ ਹੈ ਜੀ, ਪਿਆਰ ਪੈਣ 'ਚ ਫਿਰ ਜਿੱਤ ਹੋਵੇ ਮਤਲਬ। ਤੇ ਉਸ ਤੋਂ ਬਾਅਦ ਇਹ ਸੀ ਵੀ ਜਿੱਤ ਹੋਵੇ ਹਰੇਕ ਦੇਸ਼ ਨੂੰ, ਫਿਰ ਉਹ ਆਪਦੀ ਖਿਡਾਰੀਆਂ ਦੀ ਸੇਵਾ ਕਰਦੇ ਸੀਗੇ, ਠੀਕ ਹੈ ਜੀ। ਜਿੱਥੇ ਹੋਰ ਖੁਰਾਕ, ਉੱਥੇ ਦੇਸੀ ਘਿਓ ਵੀ ਇੱਕ ਅਹਿਮ ਆ ਖਿਡਾਰੀ ਦੇ ਲਈ। ਤੇ ਉਹਦੇ ਕਰਕੇ ਵੀ ਸਾਡੇ ਖਿਡਾਰੀਆਂ ਦੇ ਮਗਰ ਰਹਿਣ ਦਾ ਜਿੱਥੇ ਹੋਰ ਵੱਖ-ਵੱਖ ਤੇ ਅਲੱਗ-ਅਲੱਗ ਕਾਰਨ ਨੇ, ਉੱਥੇ ਇੱਕ ਇਹ ਵੀ ਆ ਵੀ ਸਾਡੇ ਖਿਡਾਰੀਆਂ ਨੂੰ ਡਾਈਟ ਨਹੀਂ ਓਨੀ ਮਿਲਦੀ ਹੈਗੀ, ਕਿਉਂਕਿ ਡਾਈਟ ਸ਼ੁਰੂ ਤੋਂ ਚਾਹੀਦੀ ਆ, ਜਦੋਂ ਉਹ ਇੱਕ ਗਰਾਊਂਡ ਲੈਵਲ ਤੋਂ ਪਿੰਡਾਂ ਦੇ ਵਿੱਚੋਂ ਉੱਠਦੇ ਨੇ। ਉੱਪਰਲੇ ਲੈਵਲ ਤੇ ਜਾ ਕੇ ਮੈਂ ਮੰਨਦਾ ਵੀ ਸਾਡੀਆਂ ਸਰਕਾਰਾਂ ਹੋ ਸਕਦਾ ਮਦਦ ਕਰਦੀਆਂ ਹੋਣ ਖਿਡਾਰੀਆਂ ਦੀਆਂ, ਪਰ ਉਦੋਂ ਕੋਈ ਫਾਇਦਾ ਨਹੀਂਗਾ ਜਦੋਂ ਉਹ ਮਤਲਬ ਥੱਲੜੇ ਲੈਵਲ ਤੋਂ, ਗਰਾਊਂਡ ਲੈਵਲ ਤੋਂ 5 ਸਾਲ ਦੀ, 7 ਸਾਲ ਦੀ, 10 ਸਾਲ ਦੀ ਉਮਰ ਦੇ ਵਿੱਚ ਜਿਹੜੀ ਵੀ ਉਹਦੀ ਗੇਮ ਉਹ ਸ਼ੁਰੂ ਕਰਦਾ, ਉਦੋਂ ਜਿਹੜੀ ਉਹਦੇ ਅੰਦਰ ਤਾਕਤ ਪੈਣੀ ਆ, ਉਹ ਪੈਣੀ ਆ ਦੇਸੀ ਘਿਓ ਦੇ ਨਾਲ ਹੀ, ਦੁੱਧ ਮੱਖਣੀਆਂ ਦੇ ਨਾਲ। ਠੀਕ ਹੈ ਜੀ, ਸ਼ੁੱਧ ਹੋਣਗੀਆਂ, ਵਧੀਆ ਹੋਣਗੀਆਂ। ਸੋ ਮੈਂ ਇੰਨੀ ਕੁ ਗੱਲ ਇਹ ਸੀਗੀ ਮੇਰੇ ਮਨ 'ਚ ਆਈ ਵੀ ਮੈਂ ਕਿਹਾ ਇਹ ਕਰ ਹੀ ਲਈਏ ਸਾਂਝੀ ਹੁਣ ਆਪਾਂ।
ਬਹੁਤ ਵਧੀਆ ਤੁਸੀਂ ਦੱਸਿਆ, 1896 ਸਟਾਰਟ ਹੋਈਆਂ ਏਥਨਜ਼, ਜਿਹਨੂੰ ਗ੍ਰੀਸ ਕਹਿੰਦੇ ਆਪਾਂ।
ਓਕੇ, ਹਾਂ, ਉੱਥੇ ਪਹਿਲੀ ਵਾਰੀ ਉੱਥੇ ਹੋਈਆਂ। ਓਕੇ।
ਬਹੁਤ ਬਹੁਤ, ਮਤਲਬ ਤੁਸੀਂ ਇਸ ਗੱਲ ਨੂੰ ਲੈ ਕੇ ਫਿਕਰਮੰਦ ਹੋ, ਬੜੀ ਖੁਸ਼ੀ ਦੀ ਗੱਲ ਹੈ।
ਚਲੋ, ਧੰਨਵਾਦ ਜੀ, ਬਹਿਨੇ ਆ ਜਾਓ।